ਜਿਹੜੇ ਮੇਰੇ ਗੀਤ ਦੇ ਬੋਲ ਨੇ ਵੀ ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨਹੀਂ, ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ। ਸੁਰਿੰਦਰ ਕੌਰ ਦਿੱਲੀ ਵਾਲੀ ਅਤੇ ਰਮੇਸ਼ ਰੰਗੀਲਾ, ਉਹਨਾਂ ਨੇ ਪਹਿਲਾਂ ਗਾਇਆ, ਉਸ ਤੋਂ ਬਾਅਦ ਹੋਰ ਜੋੜੀਆਂ ਨੇ ਗਾਇਆ, ਮੈਂ ਵੀ ਗਾਉਂਦਾ ਰਿਹਾ। ਮੇਰੀ ਉਮਰ 82 ਸਾਲ, 81 82 ਦੇ ਕਰੀਬ ਹੈ। ਭੁਲੇਖਾ ਸੀ ਕਿ ਜ਼ਿਆਦਾ ਹੈ, ਪਰ 82 ਦੇ ਅੰਦਾਜ਼ਾ ਹੈ। ਧਾਰਮਿਕ ਗੀਤ ਕੇ ਦੀਪ ਜਗਮੋਹਨ ਨੇ ਗਾਏ, ਆਪਣੇ ਜਗਮੋਹਨ ਕੌਰ ਦੇ ਨਾਲ ਡਿਊਟ ਵੀ ਗਾਏ ਉਹਨਾਂ ਨੇ, ਅਤੇ ਜਿਹੜਾ ਕੇ ਦੀਪ ਨੇ ਗਾਇਆ ਉਹ ਗਾਉਂਦਾ ਹੁੰਦਾ ਸੀ ਫਿਲਮੀ ਟਿਊਨਾਂ ਦੀ ਯਾਨੀ ਤਰਜ਼ 'ਤੇ, ਮੈਂ ਉਹਨੂੰ ਲਿਖ ਕੇ ਦਿੱਤਾ। ਇਹਨਾਂ ਗੀਤਾਂ ਤੋਂ ਬਗੈਰ ਮੇਰੀਆਂ ਕਿਤਾਬਾਂ ਛਪੀਆਂ, ਚਤਰ ਸਿੰਘ ਜੀਵਨ ਸਿੰਘ ਪੁਸਤਕਾਂ ਵਾਲੇ, ਬਾਜ਼ਾਰ ਮਾਈ ਸੇਵਾ ਅੰਮ੍ਰਿਤਸਰ, ਉਹ ਪੰਜ ਕਿਤਾਬਾਂ, ਚਾਰ ਪੰਜ ਕਿਤਾਬਾਂ ਛਪੀਆਂ, ਜਿਹੜੀਆਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ, ਪਤਾ ਨਹੀਂ ਸਾਰੀਆਂ ਜ਼ਬਾਨਾਂ ਵਿੱਚ ਵੀ ਉਹਨਾਂ ਨੇ ਛਾਪੀਆਂ। ਕਿ ਧਰਤੀ ਉੱਤੇ ਰੱਬ ਸਿੱਧਾ ਨਹੀਂ ਆਉਂਦਾ, ਬੰਦਿਆਂ ਦੇ ਰੂਪ ਵਿੱਚ ਪਹੁੰਚ ਜਾਂਦਾ ਹੈ। ਤੁਸੀਂ ਮੇਰੇ ਕੋਲ ਪਹੁੰਚੇ, ਮੈਨੂੰ ਇਵੇਂ ਜਾਪਦਾ ਕਿ ਰੱਬ ਧਰਤੀ 'ਤੇ ਆ ਕੇ ਮੇਰੇ ਕੋਲ ਦਰਸ਼ਨ ਦੇ ਰਿਹਾ ਹੈ। ਜਿਹੜੇ ਮੇਰੇ ਗੀਤ ਦੇ ਬੋਲ ਨੇ ਵੀ ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨਹੀਂ, ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ। ਸੁਰਿੰਦਰ ਕੌਰ ਦਿੱਲੀ ਵਾਲੀ ਅਤੇ ਰਮੇਸ਼ ਰੰਗੀਲਾ, ਉਹਨਾਂ ਨੇ ਪਹਿਲਾਂ ਗਾਇਆ, ਉਸ ਤੋਂ ਬਾਅਦ ਹੋਰ ਜੋੜੀਆਂ ਨੇ ਗਾਇਆ, ਮੈਂ ਵੀ ਗਾਉਂਦਾ ਰਿਹਾ ਅਤੇ ਸਟੇਜਾਂ 'ਤੇ ਵੀ, ਰਿਕਾਰਡਿੰਗ ਵਿੱਚ ਵੀ ਗਾਉਂਦਾ ਰਿਹਾ। ਅਤੇ ਇਸ ਤੋਂ ਬਿਨਾਂ ਮਿੱਤਰਾਂ ਦੇ ਟਿਊਬਵੈੱਲ 'ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਧਾਰਮਿਕ ਗੀਤ ਵੀ ਬੇਅੰਤ ਹੋਏ। ਇਹਨਾਂ ਗੀਤਾਂ ਦੀ ਗਿਣਤੀ ਬਹੁਤ ਲੰਬੀ ਹੈ। ਸੱਸ ਕੁੱਟਣੀ ਸੰਦੂਕਾਂ ਓਹਲੇ, ਨਿੰਮ ਦਾ ਲਿਆ ਦੇ ਘੋਟਣਾ, ਇਹ ਭੰਵਰਾ ਸਾਹਿਬ, ਰਜਿੰਦਰ ਰਾਜਨ, ਜਗਜੀਤ ਜੀ ਵੀ ਉਹਨਾਂ ਦੀ ਰਿਕਾਰਡਿੰਗ ਹੈ, ਭੰਵਰਾ ਸਾਹਿਬ ਦੀ ਕੰਪੋਜੀਸ਼ਨ ਸੀ। ਮੇਰੇ ਗੀਤ ਧਾਰਮਿਕ ਵੀ ਬਹੁਤ ਹੋਏ, ਕੇ ਦੀਪ ਜਗਮੋਹਨ ਦੀ ਆਵਾਜ਼ 'ਚ ਹੋਏ, ਕੇ ਦੀਪ ਵੀ ਗੁਜ਼ਰ ਗਏ। ਵੱਡੇ ਕਲਾਕਾਰ ਜਿਨ੍ਹਾਂ ਨੇ ਮੇਰੀ ਮਦਦ ਕਰਨੀ ਸੀ, ਉਹ ਸਾਰੇ ਹੀ ਕੁਦਰਤ ਵੱਲੋਂ ਗੁਜ਼ਰ ਚੁੱਕੇ। ਕੁਛ ਰਹਿੰਦੇ ਹੈ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਮੈਂ ਰਹਿੰਦਾ। ਮੇਰੀ ਉਮਰ 82 ਸਾਲ, 81 82 ਦੇ ਕਰੀਬ ਹੈ। ਭੁਲੇਖਾ ਸੀ ਕਿ ਜ਼ਿਆਦਾ ਹੈ, ਪਰ 82 ਦੇ ਅੰਦਾਜ਼ਾ ਹੈ। ਧਾਰਮਿਕ ਗੀਤ ਕੇ ਦੀਪ ਜਗਮੋਹਨ ਨੇ ਗਾਏ, ਆਪਣੇ ਜਗਮੋਹਨ ਕੌਰ ਦੇ ਨਾਲ ਡਿਊਟ ਵੀ ਗਾਏ ਉਹਨਾਂ ਨੇ, ਅਤੇ ਜਿਹੜਾ ਕੇ ਦੀਪ ਨੇ ਗਾਇਆ ਉਹ ਗਾਉਂਦਾ ਹੁੰਦਾ ਸੀ ਫਿਲਮੀ ਟਿਊਨਾਂ ਦੀ ਯਾਨੀ ਤਰਜ਼ 'ਤੇ, ਮੈਂ ਉਹਨੂੰ ਲਿਖ ਕੇ ਦਿੱਤਾ। ਮੈਂ ਕਹੀਂ ਕਵੀ ਨਾ ਬਣ ਜਾਊਂ ਤੇਰੇ ਪਿਆਰ ਮੈਂ ਐ ਕਵਿਤਾ। ਉਹ ਲਿਖ ਕੇ ਮੈਂ ਕੀ ਦਿੱਤਾ ਸੀ, ਸੂਲਾਂ 'ਤੇ ਸੌਂ ਰਿਹਾ ਏ, ਮੈਂ ਆਪਣੀ ਆਵਾਜ਼ ਗਾ ਕੇ ਦੱਸ ਰਿਹਾ।
ਸੂਲਾਂ ਤੇ ਸੌਂ ਰਿਹਾ ਏ ਹਿੰਦ ਨੂੰ ਬਚਾਉਣ ਵਾਲਾ, ਸੂਲਾਂ ਤੇ ਸੌਂ ਰਿਹਾ। ਵਾਂਗੂ ਫਕੀਰਾਂ ਜਾਪੇ ਅੱਜ ਦੋ ਜਹਾਂ ਦਾ ਵਾਲੀ, ਜ਼ਖਮਾਂ ਚੋਂ ਖੂਨ ਸਿੰਮੇ ਮੱਥੇ ਤੇ ਫਿਰ ਵੀ ਲਾਲੀ, ਪਰਵਾਨੇ ਜਿਹੇ ਨਿਮਾਣੇ ਚਰਨੀ ਲਗਾਉਣ ਵਾਲਾ, ਸੂਲਾਂ ਤੇ ਸੌਂ ਰਿਹਾ। ਇਹਨਾਂ ਗੀਤਾਂ ਤੋਂ ਬਗੈਰ ਮੇਰੀਆਂ ਕਿਤਾਬਾਂ ਛਪੀਆਂ। ਚਤਰ ਸਿੰਘ ਜੀਵਨ ਸਿੰਘ ਪੁਸਤਕਾਂ ਵਾਲੇ, ਬਾਜ਼ਾਰ ਮਾਈ ਸੇਵਾ ਅੰਮ੍ਰਿਤਸਰ, ਉਹ ਪੰਜ ਕਿਤਾਬਾਂ, ਚਾਰ ਪੰਜ ਕਿਤਾਬਾਂ ਛਪੀਆਂ, ਜਿਹੜੀਆਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ, ਪਤਾ ਨਹੀਂ ਸਾਰੀਆਂ ਜ਼ਬਾਨਾਂ ਵਿੱਚ ਵੀ ਉਹਨਾਂ ਨੇ ਛਾਪੀਆਂ। ਇਹ ਅੰਮ੍ਰਿਤਸਰ, ਬਾਜ਼ਾਰ ਮਾਈ ਸੇਵਾ ਅੰਮ੍ਰਿਤਸਰ। ਇਸ ਤੋਂ ਬਿਨਾਂ ਕੋਠੀਆਂ ਅਤੇ ਮਕਾਨ ਇੱਥੋਂ ਬਣਾਇਆ, ਉੱਥੇ ਵੇਚਿਆ। ਅੰਬੈਸਡਰ ਕਾਰ ਰਹੀ, ਰਾਜਦੂਤ ਮੋਟਰਸਾਈਕਲ ਭੈਣ ਦੇ ਵਿਆਹ 'ਤੇ ਦਿੱਤਾ। ਵਰਕਸ਼ਾਪਾਂ ਵੀ ਲਾਈਆਂ, ਵਰਕਸ਼ਾਪਾਂ ਲਾਈਆਂ ਮਿਲਗੰਜ ਦੇ ਵਿੱਚ ਭਾਰਤ ਮਿਲ ਦੇ ਨਾਲ ਟਾਈਗਰ ਕਲੋਨੀ ਵਿੱਚ ਮਕਾਨ ਬਣਾਏ। ਇੱਧਰ CTI college ਦੇ ਕੋਲ 2 ਨੰਬਰ ਗਲੀ ਵਿੱਚ ਮਕਾਨ ਬਣਾਇਆ, ਜਿਹੜਾ ਕਿ ਦੇਖਣ ਨੂੰ ਭੁੱਖ ਲਹਿੰਦੀ ਹੈ, ਦੇਖ ਕੇ ਭੁੱਖ ਲਹਿੰਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਬਾਹਰਲੇ ਬਿਹਾਰੀ ਬੰਦੇ ਵੀ ਰਹਿੰਦੇ ਰਹੇ ਕਿਰਾਇਆਂ 'ਤੇ ਮੇਰੇ ਕੋਲ, ਅਤੇ ਅੱਜ ਮੈਂ ਖੁਦ ਕਿਰਾਏ 'ਤੇ ਬੈਠਾ, ਧੀ ਜਵਾਈ ਵੀ ਕਿਰਾਏ 'ਤੇ ਬੈਠੇ ਆ। ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਆਪਣੀ ਆਵਾਜ਼ ਵਿੱਚ ਵੀ ਗਾ ਕੇ ਦੱਸਾਂਗਾ ਔਰ ਮੇਰੇ ਗੀਤਾਂ ਦੀ ਲਿਸਟ ਬਹੁਤ ਲੰਬੀ ਹੈ, ਤੁਹਾਡੇ ਕੋਲ ਟਾਈਮ ਥੋੜ੍ਹਾ ਹੋਏਗਾ। ਹੁਣ ਤੁਸੀਂ ਮੈਨੂੰ ਦੱਸੋ, ਮੈਂ ਉਸ ਤਰ੍ਹਾਂ ਬੋਲਾਂਗਾ।
ਕਹਿੰਦੇ ਨੇ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜ੍ਹਾਈਆਂ ਰਹਿੰਦੀਆਂ। ਅੱਜ ਜਿਹੜੇ ਤੁਸੀਂ ਦੇਖ ਰਹੇ ਹੋ, ਇੱਕ ਸਮੇਂ ਸੀਗਾ ਜਦ ਇਹਨਾਂ ਦਾ ਨਾਮ ਚੱਲਦਾ ਸੀਗਾ, ਬੜੇ ਇਹਨਾਂ ਨੇ ਪਲਾਟ ਵੀ ਕੱਟੇ ਆ। ਇਹ ਕਹਿ ਰਹੇ ਨੇ ਕਿ ਇਹਨਾਂ ਕੋਲ ਐਂਬੈਸਡਰ ਕਾਰ ਵੀ ਸੀਗੀ, ਰਾਜਦੂਤ ਮੋਟਰਸਾਈਕਲ ਵੀ ਇਹਨਾਂ ਨੇ ਦਿੱਤਾ ਵਾ, ਪਰ ਕਹਿੰਦੇ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜ੍ਹਾਈਆਂ ਰਹਿੰਦੀਆਂ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਅੱਜ ਦੇ ਸਮੇਂ ਦੇ ਵਿੱਚ 4 ਮੁੰਡੇ ਨੇ ਤੇ 3 ਕੁੜੀਆਂ ਨੇ, ਪਰ ਅੱਜ ਇਹਨਾਂ ਦੀ ਕੋਈ ਵੀ ਸਾਰ ਲੈਣ ਵਾਲਾ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਭ ਤੋਂ ਛੋਟੀ ਕੁੜੀ ਹੈ, ਅੱਜ ਇਹ ਆਪਣੇ ਧੀ ਜਵਾਈ ਦੇ ਘਰ ਰਹਿਣ ਨੂੰ ਮਜਬੂਰ ਨੇ। ਇਹਨਾਂ ਦੇ ਘਰ ਆਪਣੇ ਹੋਣ ਤੋਂ ਬਾਅਦ ਵੀ ਇਹ ਉਸ ਆਪਣੇ ਘਰ ਨੂੰ ਦੇਖਣ ਨੂੰ ਤਰਸ ਰਹੇ ਨੇ ਕਿ ਉਹ ਦਿਖ ਜਾਵੇ। ਅਸੀਂ ਗੱਲਬਾਤ ਹੋਰ ਕਰਾਂਗੇ ਇੱਦਾਂ ਦੀ ਕੀ।
ਹੈਲੋ ਜੀ, ਠੀਕ ਚੱਲ ਰਹੀ ਹੈ? ਅੱਛਾ ਜੀ।
ਇਹ ਇੱਕ ਤਾਂ ਪਰਿਵਾਰ ਵੱਡਾ ਸੀ, ਵੱਡਾ ਪਰਿਵਾਰ ਅਤੇ ਉਹਨਾਂ ਦੇ ਮਤਲਬ ਕਿ ਜ਼ਿੰਮੇਵਾਰੀਆਂ ਨਿਭਾਉਂਦਿਆਂ ਮੈਰਿਜਾਂ ਕੀਤੀਆਂ, ਪਾਲਿਆ ਪੋਸਿਆ ਉਹਨਾਂ ਨੂੰ। ਉਸ ਟਾਈਮ ਮੁੰਡਿਆਂ ਦੇ ਕੰਮ ਨਹੀਂ ਸੀਗੇ ਅਤੇ ਇਸ ਤੋਂ ਬਿਨਾਂ ਲੜਕੀਆਂ ਵੀ ਸੀ, ਉਹਨਾਂ ਨੂੰ ਵੀ ਇੱਕ ਲੜਕੀ ਪਹਿਲਾਂ ਛੋਟੀ ਜਿਹੀ ਗੁਜ਼ਰ ਵੀ ਗਈ ਸੀ, ਉਹਦਾ ਨਾਮ ਸੋਨੀ ਸੀ। ਉਸਦੇ ਬਜਾਏ ਇਸ ਲੜਕੀ ਦਾ ਨਾਮ ਮੈਂ ਸੋਨੀ ਰੱਖਿਆ, ਉਸ ਦੀ ਯਾਦ ਨੂੰ ਕਾਇਮ ਕਰਨ ਵਾਸਤੇ। ਇਸ ਤੋਂ ਬਿਨਾਂ ਕਾਰੋਬਾਰ ਆਪਣੀ ਸਮਝ ਨਹੀਂ ਹੁੰਦੀ, ਇਹ ਕੁਛ ਆਪਣੇ ਲੇਖ ਵੀ ਹੁੰਦੇ ਹੈ। ਜਿਹੜਾ ਕਾਰੋਬਾਰ ਮੈਂ ਸ਼ੁਰੂ ਕਰਦਾ ਸੀ, ਮੱਝਾਂ ਦੀ ਡੈਰੀ ਪਾਈ 33 ਮੈਸਾਂ ਦੀ, ਉਹ ਇੱਕ ਡੇਢ ਸਾਲ ਵਿੱਚ ਖਤਮ ਹੋ ਗਈ।